ਨਾ ਲੇਵੈ ਮੰਗੀ। ਘਰ ਕੇ ਗੇਹਨ ਚੰਗੇ, ਜਨ ਧੰਨਾ ਲੇਵੈ ਮੰਗੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਪੁਰਬ ਦੇ ਸਬੰਧ ਦੇ ਵਿੱਚ ਜੋ ਗੁਰੂ ਘਰ ਦੇ ਵੱਲੋਂ ਸਮਾਗਮ ਆਰੰਭ ਹੋਏ ਨੇ ਜੀ, ਜੋ ਅੱਜ ਦਾ ਸਮਾਗਮ ਆਪ ਪਰਿਵਾਰ ਦੇ ਗ੍ਰਹਿ ਦੇ ਵਿਖੇ ਹੈ। ਹੁਣੇ ਆਪ ਜੀ ਨੇ ਜਪਜੀ ਸਾਹਿਬ ਅਤੇ ਆਸਾ ਕੀ ਵਾਰ ਦੀ ਪਾਵਨ ਬਾਣੀ ਦੇ ਜਾਪ ਸਰਵਣ ਕੀਤੇ ਨੇ। ਆਓ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਦਰ ਦੀਆਂ ਪਹਿਲਾਂ ਵਡਿਆਈਆਂ ਗਾ ਕੇ ਆਪਾਂ ਕੋਈ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਆਪ ਸੰਗਤ ਜੀ ਪਿੱਛੇ ਪਿੱਛੇ ਕਿਰਪਾ ਕਰਿਓ ਕਿ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਪਾਵਨ ਬਚਨ ਨੇ, ਜਿਹੜੇ ਗੁਰੂ ਤੇਗ ਬਹਾਦਰ ਜੀ ਨੂੰ ਸਿਮਰਦੇ ਨੇ, ਉਹਨਾਂ ਦੇ ਘਰ ਨੌ ਨਿਧੀਆਂ ਦੇ ਖਜ਼ਾਨੇ ਆ ਜਾਂਦੇ ਨੇ ਤੇ ਗੁਰੂ ਤੇਗ ਬਹਾਦਰ ਪਿਤਾ ਜੀ ਹਰ ਜਗ੍ਹਾ ਸਹਾਇਤਾ ਵੀ ਕਰਦੇ ਨੇ। ਕਰਿਓ ਕਿਰਪਾ ਸੰਗਤ ਜੀ। ਤੇਗ ਬਹਾਦਰ ਸਿਮਰਿਐ,
ਬਹਾਦਰ ਸਿਮਰਿਐ,
ਘਰ ਨੌ ਨਿਧਿ ਆਵੇ ਧਾਇ।
ਨੌ ਨਿਧਿ ਆਵੇ ਧਾਇ।
ਸਭ ਥਾਈ ਹੋਏ ਸਹਾਇ।
ਸਭ ਥਾਈ ਹੋਏ ਸਹਾਇ।
ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ,
ਘਰ ਨੌ ਨਿਧਿ ਆਵੇ ਧਾਇ।
ਨੌ ਨਿਧਿ ਆਵੇ ਧਾਇ।
ਸਭ ਥਾਈ ਹੋਏ ਸਹਾਇ।
ਥਾਈ ਹੋਏ ਸਹਾਇ।
ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ,
ਘਰ ਨੌ ਨਿਧਿ ਆਵੇ ਧਾਇ।
ਨੌ ਨਿਧਿ ਆਵੇ ਧਾਇ।
ਸਭ ਥਾਈ ਹੋਏ ਸਹਾਇ, ਹੋਏ ਸਹਾਇ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਗੁਰੂ ਪਾਤਸ਼ਾਹੀ ਦੇ ਦਰ ਘਰ ਦੇ ਪਾਵਨ ਬਚਨ ਨੇ, ਕਹਿੰਦੇ ਜੋ ਵੀ ਸਾਡੇ ਅੰਦਰ ਦੀ ਬਿਰਥਾ ਹੋਵੇ, ਪੀੜਾ ਹੋਵੇ, ਮੰਗ ਹੋਵੇ, ਕਹਿੰਦੇ ਗੁਰੂ ਦੇ ਅੱਗੇ ਅਰਦਾਸ ਕਰੀਏ।
ਕਿਉਂਕਿ ਸਿੱਖ ਧਰਮ ਦੇ ਅੰਦਰ ਅਰਦਾਸ ਦੀ ਬਹੁਤ ਮਹਾਨਤਾ ਹੈ। ਜੇ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਤੇ ਪਤਾ ਚੱਲਦਾ ਹੈ ਹਰ ਕੰਮ ਦੇ ਲਈ ਇੱਥੇ ਅਰਦਾਸ ਹੈ। ਹਰ ਕੰਮ ਦੇ ਲਈ, ਉਦਮ ਦੇ ਲਈ ਵੀ ਅਰਦਾਸ ਹੈ ਵੀ ਮਾਲਕ ਜੀ ਉਦਮ ਦਿਓ। ਜੇ ਆਲਸੀ ਹੈ ਤੇ ਆਲਸ ਖਤਮ ਨਹੀਂ ਹੁੰਦਾ, ਉਹਦੇ ਲਈ ਵੀ ਅਰਦਾਸ ਹੈ। ਵੰਜ ਮੇਰੇ ਆਲਸਾ ਹਰ ਪਾਸ ਬੇਨੰਤੀ। ਹੇ ਮੇਰੇ ਮਾਲਕ ਜੀ, ਮੇਰੇ ਅੰਦਰ ਆਲਸ ਬੜਾ ਹੈ, ਮੇਰਾ ਇਹ ਨਾਸ਼ ਕਰ ਦਿਓ, ਇਹਦੇ ਲਈ ਵੀ ਬੇਨਤੀ ਹੈ। ਜੇ ਸਾਡੇ ਅੰਦਰ ਕੋਈ ਅਵਗੁਣ ਨੇ, ਗੁਨਾਹ ਕੀਤੇ ਨੇ, ਉਹਨਾਂ ਦੇ ਲਈ ਵੀ ਅਰਦਾਸ ਹੈ। ਮੇਰੇ ਮਾਲਕ ਜੀ, ਜਿੰਨਾ ਸਮੁੰਦਰ ਦੇ ਵਿੱਚ ਪਾਣੀ ਹੈ, ਉਨੇ ਹੀ ਸਾਡੇ ਔਗਣ ਨੇ, ਤੇ ਤੁਸੀਂ ਕਿਰਪਾ ਕਰ ਲਿਓ, ਜਿਸ ਤਰ੍ਹਾਂ ਪੱਥਰ ਤਰ ਨਹੀਂ ਨਾ ਸਕਦਾ, ਅਸੀਂ ਵੀ ਉਸ ਪੱਥਰ ਦੇ ਵਾਂਗ ਹੀ ਹਾਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਮਾਲਕ ਜੀ, ਜਿਸ ਤਰ੍ਹਾਂ ਤੁਸੀਂ ਪੱਥਰਾਂ ਨੂੰ ਵੀ ਤਾਰ ਲੈਂਦੇ ਜੇ, ਕਿਰਪਾ ਕਰਿਓ ਸਾਡਾ ਜੀਵਨ ਦਾ ਵੀ ਪਾਰ ਉਤਾਰਾ ਕਰ ਦਿਓ ਜੀ। ਅਰਦਾਸ ਦੇ ਚਾਰ ਅਕਸ਼ਰ ਨੇ, ਉਹ ਪਤਾ ਕਿਹੜੇ ਨੇ ਜੀ? ਐੜਾ, ਰਾਰਾ, ਦੱਦਾ ਤੇ ਸੱਸਾ। ਅਰਦਾਸ ਹੈ ਤੇ ਚਾਰ ਅਕਸ਼ਰ ਹੀ ਨੇ। ਕਈ ਵਾਰ ਆਪਾਂ ਅਰਦਾਸ ਕਰਦੇ ਹਾਂ, ਸਾਡੀ ਅਰਦਾਸ ਸੁਣੀ ਨਹੀਂ ਜਾਂਦੀ, ਮਨ ਦੇ ਅੰਦਰ ਰਹਿ ਜਾਂਦਾ, ਮੈਂ ਅਰਦਾਸ ਕੀਤੀ ਸੀ, ਮੇਰੀ ਅਰਦਾਸ ਸੁਣੀ ਨਹੀਂ ਗਈ। ਜੇ ਤੇ ਆਪਾਂ ਉਸ ਪਰਮਾਤਮਾ ਨੂੰ ਆਪਣੇ ਮਾਤਾ ਪਿਤਾ ਵਰਗਾ ਸਮਝਾਂਗੇ, ਫਿਰ ਤੇ ਸਮਝ ਪੈ ਜਾਵੇਗੀ ਬੜੀ ਜਲਦੀ। ਕਿਉਂਕਿ ਹੁਣੇ ਅਰਦਾਸ ਦੇ ਵਿੱਚ ਵੀ ਆਪਾਂ ਸੁਖਮਨੀ ਸਾਹਿਬ ਦੇ ਇਹਨਾਂ ਪਾਵਨ ਬਚਨਾਂ ਨੂੰ ਪੜ੍ਹਨਾ ਹੈ ਜੀ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਹੇ ਵਾਹਿਗੁਰੂ ਜੀ, ਤੁਸੀਂ ਸਾਡੇ ਮਾਤਾ ਪਿਤਾ ਜੀ। ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਬੱਚੇ ਦੇ ਲਈ ਕਦੀ ਕੁਝ ਬੁਰਾ ਸੋਚ ਹੀ ਨਹੀਂ ਸਕਦੇ, ਮਾਤਾ ਪਿਤਾ ਤੇ ਸਗੋਂ ਇਹੋ ਜਿਹੇ ਨੇ, ਜਿਹੜੀ ਚੀਜ਼ ਆਪ ਨਹੀਂ ਵੇਖੋ ਪਹਿਨੀ ਹੁੰਦੀ ਅੱਜ ਤੱਕ, ਉਹ ਬੱਚੇ ਨੂੰ ਪਹਿਨਾ ਦਿੰਦੇ ਨੇ। ਜੇ ਆਪ ਮਾਤਾ ਪਿਤਾ ਘੱਟ ਪੜ੍ਹੇ ਨੇ, ਮਾਤਾ ਪਿਤਾ ਚਾਹੁੰਦੇ ਨੇ ਬੱਚਾ ਸਾਡੇ ਤੋਂ ਵੀ ਲਾਇਕ ਬਣੇ। ਇਹ ਹੋਰ ਕਿਸੇ ਦੇ ਅੰਦਰ ਇਹ ਚੀਜ਼ ਨਹੀਂ ਮਿਲੇਗੀ ਹੋਰ ਰਿਸ਼ਤਿਆਂ ਦੇ ਵਿੱਚ, ਪਰ ਮਾਤਾ ਪਿਤਾ ਦੇ ਰਿਸ਼ਤੇ ਦੇ ਵਿੱਚ ਇਹ ਚੀਜ਼ ਮਿਲਦੀ ਹੈ ਵੀ ਮਾਤਾ ਪਿਤਾ ਚਾਹੁੰਦੇ ਨੇ ਬੱਚਾ ਸਾਡੇ ਤੋਂ ਵੀ ਅੱਗੇ ਲੰਘੇ। ਹੋਰ ਕੋਈ ਆਂਢ ਗੁਆਂਢ, ਰਿਸ਼ਤੇਦਾਰ, ਸੱਜਣ ਮਿੱਤਰ ਉਹ ਨਹੀਂ ਚਾਹਵੇਗਾ ਵੀ ਮੇਰੇ ਤੋਂ ਵੀ ਅੱਗੇ ਲੰਘੇ, ਪਰ ਮਾਤਾ ਪਿਤਾ ਚਾਹੁੰਦੇ ਨੇ ਵੀ ਇਹ ਬੱਚਾ ਮੇਰੇ ਤੋਂ ਵੀ ਅੱਗੇ ਲੰਘੇ। ਜਿਹੜੇ ਸੁੱਖ ਮੈਨੂੰ ਪ੍ਰਾਪਤ ਨਹੀਂ ਹੋਏ, ਪਰਮਾਤਮਾ ਇਹਨੂੰ ਸਾਰੇ ਸੁੱਖ ਦੇਵੇ।
ਤੇ ਗੁਰੂ ਪਾਤਸ਼ਾਹ ਜਿਸ ਤਰ੍ਹਾਂ ਬਿਲਕੁਲ ਛੋਟਾ ਬੱਚਾ ਕਈ ਵਾਰ ਉਹ ਬੜੀ ਜਿੱਦ ਕਰਦਾ ਹੈ, ਪਰ ਉਹਨੂੰ ਪਤਾ ਨਹੀਂ ਹੁੰਦਾ ਇਹ ਮੇਰੇ ਭਲੇ ਦੇ ਵਿੱਚ ਹੈ ਕਿ ਨਹੀਂ ਹੈ। ਮਾਤਾ ਪਿਤਾ ਉਹ ਚੀਜ਼ ਨੂੰ ਨਹੀਂ ਕਰਨ ਦਿੰਦੇ, ਨਹੀਂ ਦਿੰਦੇ। ਜਿਸ ਤਰ੍ਹਾਂ ਛੋਟਾ ਜਿਹਾ ਬੱਚਾ ਵੇਖੋ ਕਵੇ ਜੀ ਮੈਂ ਅੱਗ ਨੂੰ ਪਕੜਨਾ ਹੈ, ਮੈਂ ਅੱਗ ਨਾਲ ਖੇਡਣਾ ਹੈ। ਬੱਚੇ ਨੂੰ ਨਹੀਂ ਸਮਝ, ਜਿੰਨੀ ਮਰਜ਼ੀ ਉਹ ਜਿੱਦ ਕਰੇ, ਉਹ ਮਾਤਾ ਪਿਤਾ ਨਹੀਂ ਵੇਖੋ ਉਸ ਨਾਲ ਖੇਡਣ ਦਿੰਦੇ। ਦੂਸਰੀ ਉਦਾਹਰਣ ਗੁਰੂ ਗ੍ਰੰਥ ਸਾਹਿਬ ਨੇ ਦਿੱਤੀ ਹੈ, ਕਹਿੰਦੇ ਜੇਕਰ ਕੋਈ ਬੱਚਾ ਕਹੇ ਮੈਂ ਸੱਪ ਨੂੰ ਪਕੜਨਾ ਹੈ, ਮੈਂ ਸੱਪ ਦੇ ਨਾਲ ਖੇਡਣਾ ਹੈ, ਤੇ ਮਾਤਾ ਪਿਤਾ ਬੱਚੇ ਨੂੰ ਸੱਪ ਦੇ ਨਾਲ, ਅੱਗ ਦੇ ਨਾਲ ਨਹੀਂ ਖੇਡਣ ਦਿੰਦੇ, ਕਿਉਂਕਿ ਪਤਾ ਹੈ ਬੱਚੇ ਦਾ ਨੁਕਸਾਨ ਹੈ। ਸਰਪ ਅਗਨ ਕਰ ਖੇਲੇ, ਕਹਿੰਦੇ ਜਿਸ ਤਰ੍ਹਾਂ ਬੱਚਿਆਂ ਨੂੰ ਮਾਤਾ ਪਿਤਾ ਨਾ ਤੇ ਸੱਪ ਨਾਲ ਖੇਡਣ ਦਿੰਦੇ ਨੇ ਤੇ ਨਾ ਅੱਗ ਦੇ ਨਾਲ। ਕਹਿੰਦੇ ਬਿਲਕੁਲ ਇਸੇ ਤਰ੍ਹਾਂ ਹੀ ਪਰਮਾਤਮਾ ਨੂੰ ਵੀ ਪਤਾ ਹੈ ਕਿਹੜੀ ਚੀਜ਼ ਮੇਰੇ ਬੱਚੇ ਨੂੰ ਚਾਹੀਦੀ ਹੈ, ਕਦੋਂ ਚਾਹੀਦੀ ਹੈ। ਅੰਦਾਜ਼ਾ ਲਾਈਏ ਨਾ, ਬੱਚੇ ਦਾ ਅਜੇ ਜਨਮ ਨਹੀਂ ਹੋਇਆ ਹੁੰਦਾ, ਕਿੰਨੇ ਮਾਤਾ ਪਿਤਾ ਨੂੰ ਫਿਕਰ ਹੈ ਜੀ, ਜਨਮ ਵੇਲੇ ਤੋਂ ਪਹਿਲਾਂ ਹੀ ਕੱਪੜੇ ਖਰੀਦ ਲੈਂਦੇ ਨੇ। ਜੇ ਦੁਨਿਆਵੀ ਮਾਤਾ ਪਿਤਾ ਨੂੰ ਇੰਨਾ ਫਿਕਰ ਹੈ ਤੇ ਉਹ ਪਰਮਾਤਮਾ ਜਿਹੜਾ ਸਾਡਾ ਮਾਤਾ ਪਿਤਾ ਹੈ ਨਾ, ਉਹਨੂੰ ਵੀ ਫਿਕਰ ਹੈ, ਮੈਂ ਜਿਸ ਜੀਵ ਨੂੰ, ਮੈਂ ਆਪਣੇ ਬੱਚੇ ਨੂੰ ਭੇਜ ਰਿਹਾ, ਇਹਨੂੰ ਜਨਮ ਵੇਲੇ ਤੋਂ ਇਹਦੇ ਮੂੰਹ ਦੇ ਵਿੱਚ ਤੇ ਦੰਦ ਵੀ ਨਹੀਂ ਹੈਗੇ, ਇਹਨੂੰ ਖੁਰਾਕ ਕਿਹੜੀ ਚਾਹੀਦੀ ਹੈ? ਉਹ ਮਾਂ ਦੇ ਰੂਪ ਦੇ ਵਿੱਚ ਵੇਖੋ ਸਾਨੂੰ ਦੁੱਧ ਦੀ ਖੁਰਾਕ ਦਿੰਦਾ ਹੈ। ਬਾਰ ਬਿਵਸਥਾ ਤੁਝੇ ਪਿਆਰੇ ਦੂਧ। ਕਿੰਨਾ ਫਿਕਰ ਹੈ ਜੀ ਉਸ ਪਰਮਾਤਮਾ ਨੂੰ ਵੀ ਉਹਨੇ ਬਚਪਨ ਦੇ ਵਿੱਚ ਵੇਖੋ ਸਾਨੂੰ ਜਨਮ ਵੇਲੇ ਤੋਂ ਦੁੱਧ ਚਾਹੀਦਾ ਸੀ, ਮਾਂ ਦੇ ਰੂਪ ਦੇ ਵਿੱਚ ਵੇਖੋ ਸਾਨੂੰ ਦੁੱਧ ਦੀ ਦਾਤ ਉਸੇ ਵੇਲੇ ਮਿਲ ਗਈ। ਕਿੰਨਾ ਫਿਕਰ ਉਸ ਪਰਮਾਤਮਾ ਨੂੰ। ਤੇ ਅਰਦਾਸ ਦੇ ਚਾਰ ਅਕਸ਼ਰਾਂ ਦੇ ਵਿੱਚ ਕਹਿੰਦੇ ਭਲਿਆ ਪਹਿਲੀ ਅਰਦਾਸ ਤੇ ਇਹ ਸੋਚ ਵੀ ਮੈਂ ਜਿਹਦੇ ਅੱਗੇ ਕਰਨ ਲੱਗਾ ਉਹ ਮੇਰੇ ਦਿਲ ਦੀ ਜਾਣਦਾ। ਐੜੇ ਤੋਂ ਅੰਤਰਜਾਮੀ। ਕਹਿੰਦੇ ਅਰਦਾਸ ਕਰੀਏ ਅੰਤਰਜਾਮੀ ਦੇ ਅੱਗੇ, ਜਿਹੜਾ ਸਾਡੇ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ। ਆਪਾਂ ਦੇਖੋ ਜਿੰਨੇ ਵੀ ਬੈਠੇ ਆ, ਸਾਨੂੰ ਕਿਸੇ ਨੂੰ ਕਿਸੇ ਬਾਰੇ ਕੁਝ ਨਹੀਂ ਪਤਾ ਜੀ ਵੀ ਕੀ ਚਾਹੀਦਾ, ਅੰਦਰ ਦੇ ਕੀ ਵਲਵਲੇ ਨੇ, ਪਰ ਪਰਮਾਤਮਾ ਅੰਤਰਜਾਮੀ ਹੈ, ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ। ਰਾਰੇ ਤੋਂ ਕੀ ਹੈ ਜੀ? ਰਾਖਾ। ਅਸੀਂ ਕਿਸੇ ਦੀ ਰੱਖਿਆ ਹਰ ਜਗ੍ਹਾ ਨਹੀਂ ਕਰ ਸਕਦੇ, ਭਾਵੇਂ ਆਪਣਾ ਬੱਚਾ ਹੀ ਕਿਉਂ ਨਾ ਹੋਵੇ, ਪਰ ਪਰਮਾਤਮਾ ਕਿਹੋ ਜਿਹਾ ਜੀ, ਉਹ ਹਰ ਜਗ੍ਹਾ ਹੀ ਰੱਖਿਆ ਕਰ ਸਕਦਾ। ਆਪਾਂ ਬਚਨ ਪੜ੍ਹਦੇ ਨਾ ਜੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਘਟ ਕਹਿੰਦੇ ਨੇ ਹਿਰਦੇ ਨੂੰ, ਨਾਲ ਹੀ ਅਗਲੇ ਬੰਨੇ ਬਚਨ ਫਿਰ ਅੰਤਰਜਾਮੀ ਦਾ ਆ ਗਿਆ। ਕਹਿੰਦੇ ਜਿਹੜਾ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ। ਕਹਿੰਦੇ ਅਰਦਾਸ ਕਰੀਏ ਅੰਤਰਜਾਮੀ ਦੇ ਅੱਗੇ, ਅਰਦਾਸ ਕਰੀਏ ਰਾਖੇ ਦੇ ਅੱਗੇ। ਤੇ ਦੱਦੇ ਤੋਂ ਸ਼ਬਦ ਲਿਆ ਗਿਆ ਹੈ ਦਾਤਾ।
ਸਾਰੇ ਜੀਵਾਂ ਨੂੰ ਦਾਤਾਂ ਦੇਵਣ ਵਾਲਾ ਇੱਕ ਪਰਮਾਤਮਾ ਹੈ, ਨਾ ਕਿ ਕੋਈ ਮਨੁੱਖ, ਨਾ ਕਿ ਕੋਈ ਹੋਰ। ਤੇ ਗੁਰੂ ਪਿਤਾ ਜੀ ਨੇ ਦੱਦੇ ਸ਼ਬਦ ਤੋਂ ਹੀ ਕਹਿ ਦਿੱਤਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਨਤ ਭਰੇ ਭੰਡਾਰ। ਕਹਿੰਦੇ ਸਾਰਿਆਂ ਨੂੰ ਦਾਤਾਂ ਦੇਵਣ ਵਾਲਾ ਭਲਿਓ ਪਰਮਾਤਮਾ ਇੱਕੋ ਹੀ ਜੇ, ਉਹਦੇ ਕੋਲੋਂ ਮੰਗਿਆ ਕਰੀਏ। ਤਦੇ ਸਾਡੇ ਸਿੱਖ ਧਰਮ ਦੇ ਅੰਦਰ ਕਿਹਾ ਜਾਂਦਾ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਇਹ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਜੋਤੀ ਜੋਤ ਸਮਾਉਣ ਵੇਲੇ ਬਚਨ ਨੇ। ਕਹਿੰਦੇ ਪੂਜਾ ਇੱਕ ਅਕਾਲ ਪੁਰਖ ਦੀ ਕਰਿਓ, ਪਰਚਾ ਸ਼ਬਦ ਕਾ, ਅਗਵਾਈ ਲਿਓ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸੋਂ, ਤੇ ਦੀਦਾਰ ਖਾਲਸੇ ਦਾ ਕਰਿਓ ਜਿਹੜੇ ਆਪ ਜੁੜੇ ਹੋਏ ਨੇ। ਤੇ ਅਖੀਰ ਦੇ ਉੱਤੇ ਸ਼ਬਦ ਆ ਜਾਂਦਾ ਹੈ ਸੱਸਾ। ਕਹਿੰਦੇ ਜਿੱਦਣ ਭਲਿਆ ਤੂੰ ਕਹਿ ਦਿੱਤਾ ਨਾ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਕਹਿੰਦੇ ਜਿੱਦਣ ਤੂੰ ਕਹਿ ਦਿੱਤਾ ਨਾ, ਇਹ ਗੁਰੂ ਗ੍ਰੰਥ ਸਾਹਿਬ ਜੀ, ਤੁਹਾਡੇ ਤੋਂ ਸਿਵਾਏ ਹੋਰ ਕਿਸੇ ਤੋਂ ਮੰਗਣਾ ਹੀ ਨਹੀਂ ਜੀ। ਤੁਮਹਿ ਛਾਡ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਤੁਸੀਂ ਤੇ ਰੋਜ਼ਾਨਾ ਪੜ੍ਹਾਉਂਦੇ ਜੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਜਿਤੜੇ ਫਲ ਮਨ ਬਾਂਛੀਏ, ਤਿਤੜੇ ਸਤਿਗੁਰ ਪਾਸ। ਜਿਹੜੇ ਵੀ ਫਲ ਮੰਗ ਲਈਏ, ਉਹ ਹੀ ਮਿਲ ਜਾਣਾ ਜੀ ਗੁਰੂ ਦੇ ਕੋਲ। ਇੰਨੇ ਦ੍ਰਿੜ ਹੋ ਜਾਏ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਦਰ ਤੋਂ ਸਿਵਾਏ ਹੋਰ ਕਿਤੇ ਮੰਗਣਾ ਹੀ ਨਹੀਂ ਜੀ। ਐਵੇਂ ਥੋੜਾ ਗੁਰੂ ਰਾਮਦਾਸ ਪਿਤਾ ਜੀ ਨੇ ਕਹਿ ਦਿੱਤਾ ਸੀ, ਅਬ ਹਮ ਚਲੀ ਠਾਕੁਰ ਪੈ ਹਾਰ। ਮਾਲਕ ਜੀ, ਮੈਂ ਸਾਰੇ ਆਸਰੇ ਛੱਡ ਕੇ ਮੈਂ ਤੁਹਾਡੇ ਦੁਆਰੇ ਆ ਗਿਆ ਜੀ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਭਾਵੇਂ ਰੱਖ ਲੈ ਤੇ ਭਾਵੇਂ ਮਾਰ ਲੈ, ਮਾਲਕ ਮੈਂ ਤੇਰੀ ਸ਼ਰਨ ਆ ਗਿਆ ਜੀ, ਮੈਂ ਤੁਹਾਡੀ ਸ਼ਰਨ ਆ ਗਿਆ। ਤੇ ਜਦੋਂ ਇੰਨਾ ਸਿੱਖ ਦ੍ਰਿੜ ਹੋਵੇਗਾ, ਅਰਦਾਸ ਸੁਣੀ ਕਿਉਂ ਨਹੀਂ ਜਾਵੇਗੀ? ਅਰਦਾਸ ਉਦੋਂ ਨਹੀਂ ਜਾਂ ਸੁਣੀ ਜਾਂਦੀ ਜੇ ਸਾਡੇ ਅੰਦਰ ਦੁਬਿਧਾ ਵੀ ਹੋਵੇ। ਤੇ ਜੇ ਦੁਬਿਧਾ ਹੋਵੇ ਤੇ ਅਰਦਾਸ ਫਿਰ ਵੀ ਨਹੀਂ ਸੁਣੀ ਜਾਂਦੀ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗੁਰੂ ਅਰਜਨ ਦੇਵ ਪਿਤਾ ਜੀ ਤੇ ਇੱਥੋਂ ਤੱਕ ਕਹਿੰਦੇ, ਕਹਿੰਦੇ ਭਲਿਓ ਪਰਮਾਤਮਾ ਸਾਡੀ ਇਕੱਲੇ ਮਨੁੱਖਾਂ ਦੀ ਅਰਦਾਸ ਹੀ ਨਹੀਂ ਸੁਣਦਾ, ਉਹ ਜਿੰਨੇ ਜੀਵ ਜੰਤੂ ਨੇ ਸਾਰਿਆਂ ਨੂੰ ਜਿੱਥੇ ਉਹ ਰਿਜ਼ਕ ਦਿੰਦਾ ਪਿਆ, ਉਹਨਾਂ ਦੀਆਂ ਅਰਦਾਸਾਂ ਵੀ ਸੁਣਦਾ ਪਿਆ ਹੈ। ਉਹ ਸਾਰਿਆਂ ਦੀਆਂ ਅਰਦਾਸਾਂ ਸੁਣਦਾ ਹੈ। ਇਕੱਲਾ ਮਨੁੱਖ ਹੀ ਪਰਮਾਤਮਾ ਦਾ ਨਾਮ ਨਹੀਂ ਜਪਣ ਦਿਆ, ਜਿੰਨੇ ਜੀਵ ਜੰਤੂ ਨੇ ਸਾਰੇ ਪਰਮਾਤਮਾ ਦਾ ਨਾਮ ਜਪਦੇ ਨੇ। ਬਾਣੀ ਦੇ ਬਚਨ ਨੇ, ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਕਹਿੰਦੇ ਕੀ ਮੱਛੀਆਂ, ਕੀ ਹਿਰਨ, ਕੀ ਪੰਛੀ, ਕਹਿੰਦੇ ਸਾਰੇ ਪਰਮਾਤਮਾ ਦਾ ਨਾਮ ਜਪਦੇ ਨੇ। ਜੇ ਪਰਮਾਤਮਾ ਦੇ ਨਾਮ ਜਪਣ ਤੋਂ ਇਨਕਾਰੀ ਹੁੰਦਾ ਨਾ, ਤੇ ਉਹ ਪਤਾ ਕੌਣ ਜੀ? 84 ਲੱਖ ਜੂਨਾਂ ਦਾ ਸਰਦਾਰ ਮਨੁੱਖ। ਕਿਉਂ ਨਾਮ ਜਪਾਂ ਮੈਂ? ਕੀ ਦਿੱਤਾ ਮੈਨੂੰ ਪਰਮਾਤਮਾ ਨੇ? ਕਿਉਂ ਨਾਮ ਜਪਾਂ? ਇਹਦੇ ਅੰਦਰ ਹੀ ਸਵਾਲ ਜਵਾਬ ਨੇ। ਪਰ ਜਿੰਨੇ ਵੀ ਜੀਵ ਜੰਤੂ ਨੇ, ਸਭ ਪਰਮਾਤਮਾ ਦਾ ਨਾਮ ਜਪਦੇ ਨੇ। ਤੇ ਜਿਹੜਾ ਜੁੜਿਆ ਹੋਇਆ ਹੋਵੇ ਨਾ, ਉਹਨੂੰ ਹਰ ਚੀਜ਼ ਇਹਦੇ ਵਿੱਚੋਂ ਪਰਮਾਤਮਾ ਦਾ ਨਾਮ ਨਜ਼ਰ ਆਉਂਦਾ ਹੈ ਜੀ। ਪ੍ਰੋਫੈਸਰ ਸਾਹਿਬ ਸਿੰਘ ਸੀ ਜੀ ਨਾ ਜੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਕੀਤਾ ਜੀ। ਜਿਹੜੇ ਡਾਕਟਰ ਹਰਸ਼ਿੰਦਰ ਕੌਰ ਨੇ ਨਾ, ਲੇਡੀ ਡਾਕਟਰ ਨੇ, ਗਾਇਨੀ ਦੇ ਨੇ, ਨਾਲ ਚਾਈਲਡ ਸਪੈਸ਼ਲਿਸਟ ਨੇ, ਉਹਨਾਂ ਦੇ ਨਾਨਾ ਜੀ ਸੀ। ਤੇ ਉਹ ਜਿਹੜਾ ਸੀ, ਉਹ ਕਹਿੰਦੇ ਸਾਡੇ ਸਮੇਂ ਅਸੀਂ ਕਾਲਜ ਜਾਂਦੇ ਹੁੰਦੇ ਸੀ, ਖਾਲਸਾ ਕਾਲਜ, ਕਿਉਂਕਿ ਪ੍ਰੋਫੈਸਰ ਸੀ, ਇੱਥੇ ਪੜ੍ਹਾਉਂਦੇ ਸੀ। ਕਹਿੰਦੇ ਅਸੀਂ ਜਾਣਾ ਤੇ ਉਦੋਂ ਟਾਂਗੇ ਚੱਲਦੇ, ਕਹਿੰਦੇ ਅਸੀਂ ਜਦੋਂ ਚੱਲਣਾ ਤੇ ਕਹਿੰਦੇ ਟਾਂਗੇ ਦੇ ਵਿੱਚ ਇੰਜ ਲੱਗਿਆ ਕਰਨਾ ਵੀ ਜਦੋਂ ਘੋੜੇ ਦੇ ਥੱਲੇ ਪੈਰ ਵੱਜਦੇ ਨੇ ਨਾ, ਇਹ ਇੰਜ ਕਹਿੰਦੇ ਨੇ ਵਾਹਿਗੁਰੂ, ਵਾਹਿਗੁਰੂ। ਕਹਿੰਦੇ ਅਸੀਂ ਵਾਹਿਗੁਰੂ ਜਾਂ ਸਤਨਾਮ ਵਾਹਿਗੁਰੂ, ਕਹਿੰਦੇ ਅਸੀਂ ਇਸ ਤਰ੍ਹਾਂ ਕਹਿੰਦਿਆਂ ਤੁਰੇ ਆਉਣਾ ਤੇ ਪਤਾ ਹੀ ਨਾ ਲੱਗਣਾ ਕਿਹੜੇ ਵੇਲੇ ਰਸਤਾ ਵੀ ਤੈਅ ਹੋ ਜਾਣਾ ਤੇ ਨਾਲ ਨਾਮ ਵੀ ਜਪਿਆ ਜਾਣਾ। ਕਹਿੰਦੇ ਦੋਵੇਂ ਕਾਰਜ ਹੋ ਜਾਣੇ, ਨਾਲ ਮਾਰਗ ਦੇ ਉੱਤੇ ਪਹੁੰਚ ਵੀ ਜਾਣਾ, ਮੰਜ਼ਿਲ ਤੇ ਪਹੁੰਚ ਵੀ ਜਾਣਾ, ਨਾਲ ਨਾਮ ਵੀ ਜਪਿਆ ਜਾਣਾ। ਤੇ ਬਾਣੀ ਦੇ ਅੰਦਰ ਹੀ ਹੁੰਦਾ, ਕਹਿੰਦੇ ਖੂਹ ਦਾ ਹਰਟ ਜਦੋਂ ਚੱਲਦੀ ਹੈ ਨਾ, ਖੂਹ ਦੀ ਹਰਟ, ਤੇ ਗੁਰੂ ਪਿਤਾ ਜੀ ਕਹਿੰਦੇ, ਭਲਿਓ ਵੀ ਤੂੰ ਤੂੰ ਕਰਦੀ ਹੈ ਪਰਮਾਤਮਾ। ਹਰਟ ਵੀ ਤੂੰ ਤੂੰ ਕਰੇ, ਬੋਲੇ ਭਲੀ ਬਾਣ। ਕਹਿੰਦੇ ਹਰਟ ਵੀ ਵੇਖੋ ਖੂਹ ਦੀ ਤੂੰ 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 ਕਰਦੀ ਏ। ਤੇ ਗੁਰੂ ਅਰਜਨ ਦੇਵ ਪਿਤਾ ਜੀ ਦ੍ਰਿੜ ਕਰਵਾਉਂਦੇ ਨੇ, ਮ੍ਰਿਗੀ ਪੇਖੰਤ ਬਦਿਕ ਪ੍ਰਹਰੇਨ, ਅਹੋ ਜੈਸੇ ਰਖੇਨ ਗੋਪਾਲੇ, ਨਾਨਕ ਰੋਮ ਨ ਛੇਦਿਅਤੇ। ਇਸ ਸੰਸਕ੍ਰਿਤ ਦਾ ਸ਼ਲੋਕ ਹੈ ਗੁਰੂ ਅਰਜਨ ਦੇਵ ਜੀ ਦਾ। ਇੱਥੇ ਉਦਾਹਰਣ ਦੇ ਕੇ ਦੱਸਣਾ ਕੀਤੀ ਗੁਰੂ ਪਿਤਾ ਜੀ ਨੇ, ਕਹਿੰਦੇ ਭਲਿਓ ਜੇ ਪਰਮਾਤਮਾ ਹਿਰਣ ਦੀ ਪੁਕਾਰ ਸੁਣ ਸਕਦਾ ਆ, ਹਿਰਣੀ ਦੀ ਪੁਕਾਰ ਸੁਣ ਸਕਦਾ, ਸਾਡੀ ਕਿਉਂ ਨਹੀਂ ਸੁਣੇਗਾ? ਮ੍ਰਿਗੀ ਪੇਖੰਤ ਬਦਿਕ ਪ੍ਰਹਰੇਨ, ਬਦਿਕ ਕਹਿੰਦੇ ਨੇ ਸ਼ਿਕਾਰੀ ਨੂੰ। ਕਹਿੰਦੇ ਸ਼ਿਕਾਰੀ ਕੋਈ ਸਵੇਰ ਦਾ ਸ਼ਿਕਾਰ ਦੀ ਭਾਲ ਦੇ ਵਿੱਚ ਜੰਗਲ ਦੇ ਵਿੱਚ ਗਿਆ ਸੀ, ਪਰ ਸ਼ਿਕਾਰ ਕੋਈ ਹੱਥ ਨਹੀਂ ਸੀ ਲੱਗ ਰਿਹਾ। ਕਹਿੰਦੇ ਇੱਕ ਹਿਰਣੀ ਨਜ਼ਰ ਆਈ। ਦੇਖੋ ਗੁਰੂ ਅਰਜਨ ਦੇਵ ਪਿਤਾ ਜੀ ਦੇ ਪਾਵਨ ਬਚਨ ਨੇ। ਕਹਿੰਦੇ ਉਹ ਹਿਰਣੀ ਉਹਨੂੰ ਨਜ਼ਰ ਆਈ, ਕਹਿੰਦਾ ਬੜੀ ਦੇਰ ਬਾਅਦ ਸ਼ਿਕਾਰ ਹੱਥ ਲੱਗੇ, ਜਾਣੀ ਨਹੀਂ ਚਾਹੀਦੀ।
ਕਹਿੰਦੇ ਉਹਨੇ ਇੱਕ ਬੰਨੇ ਜਾਲ ਲਗਾ ਦਿੱਤਾ, ਇੱਕ ਬੰਨੇ ਉਹਨੇ ਅੱਗ ਲਗਾ ਦਿੱਤੀ, ਕਿਉਂਕਿ ਜਾਲ ਵਾਲੇ ਪਾਸੇ ਜਾਏਗੀ ਹਿਰਨੀ ਨੇ ਉਧਰ ਫਸ ਜਾਣਾ, ਅੱਗ ਵਾਲੇ ਪਾਸੇ ਜਾਨਵਰ ਜਾਂਦਾ ਨਹੀਂ। ਇੱਕ ਬੰਨੇ ਉਹਨੇ ਸ਼ਿਕਾਰੀ ਕੁੱਤਾ ਖਿਲਾਰ ਦਿੱਤਾ, ਇੱਕ ਬੰਨੇ ਆਪ ਬੰਦੂਕ ਲੈ ਕੇ ਖਲੋ ਗਿਆ ਵੀ ਮੇਰੇ ਵਾਲੇ ਪਾਸੇ ਆਏਗੀ ਤੇ ਮੈਂ ਇਹਨੂੰ ਬੰਦੂਕ ਗੋਲੀ ਮਾਰਾਂਗਾ, ਕੁੱਤੇ ਵਾਲੇ ਪਾਸੇ ਜਾਏਗੀ ਤੇ ਕੁੱਤੇ ਨੇ ਉਹਨੂੰ ਪਾੜ ਦੇਣਾ, ਕੁੱਤੇ ਨੇ ਵੀ ਉਹਨੂੰ ਪਕੜ ਲੈਣਾ। ਹੁਣ ਚਾਰੇ ਬੰਨੇ ਕਹਿੰਦੇ ਮੌਤ ਦਿਖਦੀ ਪਈ ਹੈ ਹਿਰਨੀ ਨੂੰ, ਪਰ ਹਿਰਨੀ ਨੇ ਵੀ ਕਹਿੰਦੇ ਉਹਨੇ ਆਪਣੇ ਬੱਚੇ ਉਹਦੇ ਸੀ, ਪਰ ਕਹਿੰਦੇ ਉਹਨੇ ਨਾਲ ਹੀ ਪਰਮਾਤਮਾ ਦਾ ਧਿਆਨ ਧਰਿਆ ਵੀ ਪਰਮਾਤਮਾ ਸਾਰੇ ਬੰਨੇ ਤੇ ਮੌਤ ਨਜ਼ਰ ਆਉਂਦੀ ਪਈ, ਪਰ ਤੂੰ ਰੱਖਿਆ ਕਰ ਸਕਦਾ ਹੈ। ਤੇ ਫਿਰ ਕਹਿੰਦੇ ਉਸੇ ਵੇਲੇ ਹੀ ਕਹਿੰਦੇ ਐਨ ਮੌਕੇ ਦੇ ਉੱਤੇ ਕਹਿੰਦੇ ਸੱਪ ਆਇਆ, ਸੱਪ ਦੇ ਪੈਰ ਦੇ ਉੱਤੇ ਉਹਨੇ ਡੰਗ ਮਾਰਿਆ। ਵੇਖੋ ਕਹਾਣੀ ਤੇ ਹੈ ਨਹੀਂ, ਸਾਖੀ ਹੈ ਗੁਰਬਾਣੀ ਦੇ ਵਿੱਚੋਂ। ਕਹਿੰਦੇ ਸੱਪ ਆਇਆ, ਇਹਦੇ ਪੈਰ ਤੇ ਡੰਗ ਮਾਰਿਆ, ਇਹਦੇ ਹੱਥੋਂ ਗੋਲੀ ਚੱਲੀ ਤੇ ਗੋਲੀ ਇਹਦੇ ਸਾਹਮਣੇ ਕੁੱਤੇ ਦੇ ਵੱਜੀ, ਕੁੱਤਾ ਵੀ ਮਰ ਗਿਆ। ਇਹ ਵੀ ਵੇਖੋ ਜਿਹੜਾ ਆ ਕਰਾਹ ਉੱਠਿਆ ਤੇ ਕਹਿੰਦੇ ਅੱਗ ਜਿਹੜੀ ਸੀ, ਹਵਾ ਵਗੀ ਇੱਕਦਮ ਉਹ ਦੂਸਰੇ ਪਾਸੇ ਨੂੰ ਗਈ ਤੇ ਉਹਨੇ ਜਾਲ ਸਾੜ ਕੇ ਸੁਆਹ ਕਰ ਦਿੱਤਾ। ਕਹਿੰਦੇ ਚਾਰੇ ਬੰਨੇ ਖਾਲੀ ਹੈ। ਮਿਰਗੀ ਪੇਖੰਤ ਬਦਿਕ ਪ੍ਰਹਾਰੇਨ, ਕਹਿੰਦੇ ਸ਼ਿਕਾਰੀ ਨੇ ਹਿਰਨੀ ਨੂੰ ਪਕੜਨ ਦੇ ਲਈ ਅਨੇਕਾਂ ਯਤਨ ਕਰ ਲਏ। ਅਹੋ ਜਸੇ ਰਖੇਨ ਗੋਪਾਲੇ, ਕਹਿੰਦੇ ਪਰ ਜਿਹਨੂੰ ਭਲਿਓ ਪਰਮਾਤਮਾ ਰੱਖ ਲਵੇ, ਅਹੋ ਜਸੇ ਰਖੇਨ ਗੋਪਾਲੇ, ਨਾਨਕ ਰੋਮ ਨਾ ਛੇਦੇ ਤੇ। ਕਹਿੰਦੇ ਵੇਖ ਲਓ ਭਲਿਓ, ਉਹਦਾ ਇੱਕ ਵਾਲ ਵੀ ਵਿੰਗਾ ਨਹੀਂ ਹੋ ਸਕਦਾ ਜਿਹਨੂੰ ਪਰਮਾਤਮਾ ਰੱਖ ਲਵੇ। ਅਹੋ ਜਸੇ ਰਖੇਨ ਗੋਪਾਲੇ, ਨਾਨਕ ਰੋਮ ਨਾ ਛੇਦੇ ਤੇ। ਕਹਿੰਦੇ ਭਲਿਓ ਉਹਦਾ ਇੱਕ ਵਾਲ ਨਹੀਂ ਜੇ ਪਰਮਾਤਮਾ ਵਿੰਗਾ ਹੋਣ ਦਿੰਦਾ, ਇੱਕ ਵਾਲ ਵੀ। ਅਸੀਂ ਕਈ ਵਾਰ ਅਰਦਾਸ ਵੀ ਕਰਦੇ ਹਾਂ, ਅਰਦਾਸ ਦੇ ਵਿੱਚ ਨਾਲ ਹੀ ਸ਼ੱਕ ਵੀ ਲੈ ਕੇ ਬੈਠੇ ਹਾਂ ਵੀ ਪਤਾ ਨਹੀਂ ਮੈਂ ਅਰਦਾਸ ਕੀਤੀ ਹੈ, ਮੇਰੀ ਇਹ ਅਰਦਾਸ ਸੁਣੀ ਜਾਣੀ ਹੈ ਕਿ ਨਹੀਂ ਸੁਣੀ ਜਾਣੀ। ਅਰਦਾਸ ਵੀ ਕਰਦੇ ਹਾਂ। ਜਿਸ ਤਰ੍ਹਾਂ ਅੱਜ ਕੱਲ੍ਹ ਨਾ ਜੀ ਸਾਡਾ ਇਹੋ ਜਿਹਾ ਹਾਲ ਹੋ ਗਿਆ, ਸਾਡੇ ਸਮੇਂ ਮਾਤਾ ਪਿਤਾ ਨੇ ਕਹਿ ਦੇਣਾ ਨਾ ਆਹ ਚੀਜ਼ ਬੱਚੇ ਅਜੇ ਨਹੀਂ ਮਿਲਣੀ, ਅਜੇ ਸਾਲ ਨੂੰ ਮਿਲੇਗੀ ਜਾਂ 2 ਸਾਲ ਨੂੰ ਮਿਲੇਗੀ ਜਾਂ ਅਜੇ ਨਹੀਂ ਮਿਲਣੀ, ਤੇ ਅਸੀਂ ਕਹਿ ਦੇਣਾ ਕੋਈ ਗੱਲ ਨਹੀਂ ਜੀ। ਆਪਾਂ ਕਹਿ ਦਿੰਦੇ ਅਸਾਂ ਕੋਈ ਗੱਲ ਨਹੀਂ। ਅੱਜ ਦਾ ਸਮਾਂ ਇਤਨਾ ਦਾ ਹੈ, ਅਗਾਂਹ ਬੱਚਾ ਹੁਣੇ ਚੀਜ਼ ਮੰਗਦਾ ਨਾ, ਉਹ ਕਹਿੰਦਾ ਹੁਣੇ ਮੈਨੂੰ ਚਾਹੀਦੀ ਹੈ, ਮੈਂ ਮੂੰਹੋਂ ਜੋ ਕਹਿ ਦਿੱਤਾ ਮੈਨੂੰ ਹੁਣੇ ਹੀ ਚਾਹੀਦੀ ਹੈ।
ਅੱਜ ਦੇ ਸਮੇਂ ਦੇ ਅੰਦਰ ਵੇਖੋ ਇਹੋ ਕੁਝ ਹੀ ਚੱਲਦਾ ਪਿਆ ਨਾ ਜੀ। ਤੇ ਬਿਲਕੁਲ ਅੱਜ ਦਾ ਸਿੱਖ ਵੀ ਪਤਾ ਕੀ ਚਾਹੁੰਦਾ ਜੀ, ਮੈਂ ਹੁਣੇ ਅਰਦਾਸ ਕੀਤੀ, ਮੇਰੀ ਹੁਣੇ ਸੁਣੀ ਜਾਵੇ। ਮੇਰੀ ਸੁਣੀ ਨਹੀਂ ਗਈ, ਦੁਬਾਰੇ ਦੁਬਾਰੇ ਭਟਕਦਾ ਜੀ ਫਿਰ। ਇੱਥੇ ਤੇ ਖਿਮਾ ਕਰਿਓ, ਕਿਸਾਨ ਵੀ ਬੀਜ ਬੀਜਦਾ ਹੈ ਨਾ, ਤੇ ਉਹ ਰੋਜ਼ਾਨਾ ਪੁੱਟ ਪੁੱਟ ਕੇ ਨਹੀਂ ਦੇਖਦਾ। ਉਹਨੂੰ ਪਤਾ ਹੈ ਇੰਨੇ ਦਿਨਾਂ ਦੇ ਬਾਅਦ ਇਸਨੇ ਫਸਲ ਨੇ ਖੇਤ ਵਿੱਚ ਜਿਹੜਾ ਮੈਂ ਬੀਜ ਬੀਜਿਆ, ਇਹਨੇ ਉੱਗ ਪੈਣਾ ਆ। ਇੰਨੇ ਚਿਰ ਬਾਅਦ ਮੈਨੂੰ ਇਹਦਾ ਜਿਹੜਾ ਆ ਬੋਹਲ ਪ੍ਰਾਪਤ ਹੋਣਾ ਆ, ਉਹਨੂੰ ਪਤਾ ਆ, ਉਹ ਇੰਨਾ ਪੱਕਾ ਆ। ਤੇ ਬਿਲਕੁਲ ਸਿੱਖ ਨੂੰ ਵੀ ਇਸ ਤਰ੍ਹਾਂ ਹੀ ਚਾਹੀਦਾ ਆ, ਨਾਮ ਬੀਜ ਸੰਤੋਖ ਸੁਹਾਗਾ। ਜਿਸ ਤਰ੍ਹਾਂ ਕਿਸਾਨ ਬੀਜ ਬੀਜ ਦਿੰਦਾ, ਉੱਤੇ ਸੁਹਾਗਾ ਫੇਰ ਦਿੰਦਾ ਵੀ ਕੋਈ ਗੱਲ ਨਹੀਂ, ਜ਼ਰੂਰ ਮਿਲੇਗਾ ਮੈਨੂੰ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਕਹਿੰਦੇ ਨਿਮਰਤਾ ਵਾਲਾ ਵੇਸ ਧਾਰਨ ਕਰੋ, ਭਲਿਆ ਕੋਈ ਗੱਲ ਨਹੀਂ, ਪਰਮਾਤਮਾ ਜ਼ਰੂਰ ਦਾਤ ਦੇਵੇਗਾ ਤੈਨੂੰ। ਤੇ ਬਿਲਕੁਲ ਇਸੇ ਤਰ੍ਹਾਂ ਹੀ ਜੇ ਅਰਦਾਸ ਕੀਤੀ ਨਾ, ਉਹਦੇ ਤੇ ਛੱਡ ਦਈਏ। ਕਈ ਵਾਰ ਵੇਖੋ ਆਮ ਆਪਾਂ ਘਰਾਂ ਦੇ ਅੰਦਰ ਹੀ ਹੁੰਦਾ ਆ, ਕਿਸੇ ਵੇਲੇ ਬੱਚਾ ਵੇਖੋ ਸਾਈਕਲ ਮੰਗ ਰਿਹਾ ਹੁੰਦਾ, ਆਪਾਂ ਕਹਿੰਦੇ ਨਹੀਂ ਅਜੇ ਨਹੀਂ ਦੇਣਾ। ਕਈ ਵਾਰ ਮਾਪੇ ਕਹਿ ਦਿੰਦੇ ਨਹੀਂ ਤੈਨੂੰ ਹੁਣ ਐਕਟਿਵਾ ਹੀ ਲੈ ਕੇ ਦੇਣੀ ਹੈ। ਕਈ ਵਾਰ ਵੇਖੋ ਇਹੋ ਜਿਹਾ ਵੀ ਹੋ ਜਾਂਦਾ ਆ, ਬੱਚਾ ਸਾਈਕਲ ਮੰਗਦਾ ਪਿਆ ਆ, ਮਾਪੇ ਉਹਦੇ ਤੋਂ ਵੱਡੀ ਚੀਜ਼ ਦੇ ਦਿੰਦੇ ਨੇ। ਤੇ ਬੱਚਾ ਵੀ ਹੈਰਾਨ ਹੁੰਦਾ ਵੀ ਮੈਂ ਵੇਖੋ ਮੰਗਿਆ ਸਾਈਕਲ ਸੀ, ਪਰ ਮੇਰੇ ਪੇਰੈਂਟਸ ਨੇ ਦੇਖ ਲਓ ਮੈਨੂੰ ਵੱਡੀ ਚੀਜ਼ ਦੇ ਦਿੱਤੀ। ਬਿਲਕੁਲ ਕਈ ਵਾਰ ਅਸੀਂ ਛੋਟੀ ਚੀਜ਼ ਮੰਗਦੇ ਹਾਂ, ਨਿਗੂਣੀ ਚੀਜ਼ ਮੰਗਦੇ ਹਾਂ, ਪਰ ਪਰਮਾਤਮਾ ਸਾਨੂੰ ਜ਼ਿਆਦਾ ਦੇਣਾ ਚਾਹੁੰਦਾ ਹੈ। ਪਰ ਸਾਨੂੰ ਪਤਾ ਨਹੀਂ ਨਾ, ਮਾਤਾ ਪਿਤਾ ਨੂੰ ਪਤਾ ਹੈ ਮੈਂ ਆਪਣੇ ਬੱਚੇ ਨੂੰ ਕੀ ਦੇਣਾ ਹੈ। ਉਹ ਪਰਮਾਤਮਾ ਸਾਡਾ ਮਾਤਾ ਪਿਤਾ ਹੈ, ਉਹਨੂੰ ਪਤਾ ਹੈ ਮੈਂ ਜੀਵ ਨੂੰ ਕੀ ਦੇਣਾ ਹੈ ਤੇ ਕਦੋਂ ਦੇਣਾ ਹੈ, ਪਰਮਾਤਮਾ ਨੂੰ ਪਤਾ ਹੈ। ਇਸੇ ਤਰ੍ਹਾਂ ਜੇ ਅਸੀਂ ਅਰਦਾਸ ਕਰਦੇ ਹਾਂ ਤੇ ਜ਼ਰੂਰ ਉਹਦੇ ਤੇ ਭਰੋਸਾ ਵੀ ਰੱਖੀਏ, ਵਿਸ਼ਵਾਸ ਵੀ ਰੱਖੀਏ, ਅੰਦਰ ਦੁਬਿਧਾਵਾਂ ਦੇ ਵਿੱਚ ਨਾ ਪਈਏ। ਇੱਕ ਵਿਦਵਾਨ ਨੇ ਬੜੀ ਸੁੰਦਰ ਕਿਤਾਬ ਲਿਖਣਾ ਕੀਤੀ ਹੈ ਅਰਦਾਸ ਦੇ ਸੰਬੰਧੀ ਹੀ। ਉਹ ਕਿਤੇ ਨਾ ਜੀ ਸਾਡੇ ਘਰਾਂ ਦੇ ਅੰਦਰੋਂ ਕਿਤਾਬਾਂ ਜ਼ਰੂਰ ਚਾਹੀਦੀਆਂ ਨੇ। ਗਿਆਨੀ ਰਘਬੀਰ ਸਿੰਘ ਬੀਰ ਆਤਮ ਸਾਇੰਸ ਟਰਸਟ ਉਹਨਾਂ ਨੇ ਬਣਾਇਆ ਸੀ ਵੀ ਆਤਮਾ ਵੀ ਇੱਕ ਜਿਹੜੀ, ਇਹ ਵੀ ਇੱਕ ਸਾਇੰਸ ਹੈ। ਉਹਨਾਂ ਇੱਕ ਟਰਸਟ ਬਣਾਇਆ ਸੀ, ਉਹਨਾਂ ਇੱਕ ਟਰਸਟ ਬਣਾਇਆ ਸੀ। ਤੇ ਕਹਿੰਦੇ ਜਦੋਂ ਜਿਹੜਾ ਸੀ ਉਹਨਾਂ ਨੇ ਇੱਕ ਬੜੀ ਸੁੰਦਰ ਉਹਦੇ ਵਿੱਚ ਵਾਰਤਾ ਲਿਖਣਾ ਕੀਤੀ। ਕਹਿੰਦੇ ਇੱਕ ਨਗਰ ਦੇ ਵਿੱਚ ਮੀਂਹ ਨਹੀਂ ਸੀ ਪੈ ਰਿਹਾ। ਕਹਿੰਦੇ ਜਦੋਂ ਮੀਂਹ ਨਹੀਂ ਸੀ ਪੈ ਰਿਹਾ ਤਾਂ ਸਾਰਿਆਂ ਨੇ ਸਲਾਹ ਕੀਤੀ ਵੀ ਇਹ ਤੇ ਕਾਲ ਪੈ ਜਾਵੇਗਾ ਜੇ ਮੀਂਹ ਨਾ ਪਵੇ। ਤੇ ਕਹਿੰਦੇ ਉਹਨਾਂ ਨੇ ਫਿਰ ਪਤਾ ਕੀ ਕੀਤਾ, ਕਹਿੰਦੇ ਜੀ ਕਿਸੇ ਰੰਗੇ ਹੋਏ ਫਕੀਰ ਨੂੰ ਲੱਭੀਏ, ਕਿਸੇ ਰੰਗਿਆਂ ਹੋਏ ਨੂੰ ਲੱਭੀਏ, ਉਹਦੇ ਕੋਲੋਂ ਅਰਦਾਸ ਕਰਾਈਏ।
ਕਹਿੰਦੇ ਇੰਨੀ ਗਰਮੀ ਉਧਰੋਂ ਪੈ ਰਹੀ ਹੈ, ਕਹਿੰਦੇ ਦਿਨ ਨੀਅਤ ਕਰ ਲਿਆ ਕਿ ਜਗ੍ਹਾ ਵੀ ਨੀਅਤ ਕਰ ਲਈ ਵੀ ਇੱਥੇ ਅਰਦਾਸ ਕਰਾਂਗੇ ਆਪਾਂ। ਕਹਿੰਦੇ ਜੀ ਨੀਅਤ ਕਰ ਲਿਆ ਦਿਨ, ਕਹਿੰਦੇ ਸਾਰੇ ਜਾਣੇ ਹੀ ਨਾ ਹੁਣ ਜਿਹੜੇ ਅਰਦਾਸ ਕਰਨ ਲੱਗੇ ਨੇ, ਕਹਿੰਦੇ ਪਰਮਾਤਮਾ ਬੜਾ ਭਰੋਸਾ ਲੈ ਕੇ ਤੁਹਾਡੇ ਤੇ ਅਰਦਾਸ ਕਰਨ ਲੱਗੇ ਨੇ, ਬੜਾ ਭਰੋਸਾ ਵਿਸ਼ਵਾਸ ਲੈ ਕੇ। ਤੇ ਜਿੰਨੇ ਜਾਣੇ ਨਾਲ ਗਏ ਨੇ ਨਾ, ਉਹ ਸਾਰੇ ਜਣੇ ਇਸ ਤਰ੍ਹਾਂ ਹੀ ਗਏ। ਇੱਕ ਛੋਟਾ ਜਿਹਾ ਬੱਚਾ ਉਹ ਛਤੜੀ ਲੈ ਕੇ ਗਿਆ। ਉਹ ਕਹਿੰਦੇ ਬੱਚੇ, ਜਿੰਨਾ ਅਰਦਾਸ ਕਰਨੀ, ਕਹਿੰਦੇ ਬੱਚੇ ਤੂੰ ਛਤੜੀ ਕਿਉਂ ਲੈ ਕੇ ਆਇਆ? ਕਹਿੰਦਾ ਜੀ ਤੁਸੀਂ ਅਰਦਾਸ ਕਰਨੀ ਹੈ, ਮੀਂਹ ਪੈ ਜਾਣਾ, ਮੈਂ ਘਰ ਭਿੱਜ ਕੇ ਥੋੜਾ ਜਾਣਾ ਹੈ। ਤੇ ਬਾਕੀਆਂ ਨੂੰ ਪੁੱਛਿਆ ਵੀ ਤੁਸੀਂ ਛਤੜੀ ਕਿਉਂ ਨਹੀਂ ਲੈ ਕੇ? ਕਹਿੰਦੇ ਜੀ ਇੰਨੀ ਧੁੱਪ ਲੱਗੀ ਏ, ਬੱਦਲਾਂ ਦਾ ਕਿਤੇ ਨਾਂ ਨਿਸ਼ਾਨ ਨਹੀਂ, ਤੇ ਮੀਂਹ ਕਿੱਥੇ ਪੈਣਾ ਹੈ? ਕਹਿੰਦੇ ਵੇਖੋ, ਕਹਿੰਦੇ ਜੀ ਅਰਦਾਸ ਹੁਣ ਹੋਵੇਗੀ, ਪਰ ਆ ਬੱਚੇ ਦੇ ਅੰਦਰ, ਛੋਟੇ ਜਿਹੇ ਬੱਚੇ ਦੇ ਅੰਦਰ ਦੇਖੋ ਕਿੰਨਾ ਸ਼ਰਧਾ ਹੈ, ਕਿੰਨਾ ਵਿਸ਼ਵਾਸ ਹੈ। ਇਹਦੀ ਸ਼ਰਧਾ ਵਿਸ਼ਵਾਸ ਕਰਕੇ ਉਹ ਪਰਮਾਤਮਾ ਜ਼ਰੂਰ ਸੁਣੇਗਾ। ਵੇਖੋ ਤੁਸੀਂ ਆਏ ਤੇ ਬਾਕੀ ਵੀ ਸਾਰੇ ਜੋ, ਪਰ ਤੁਸੀਂ ਅੰਦਰ ਵੇਖੋ ਦੁਬਿਧਾ ਲੈ ਕੇ ਆ ਗਏ ਜੀ, ਵੀ ਇੰਨੀ ਧੁੱਪ ਚੜੀ ਹੈ ਜੀ, ਕਿੱਥੇ ਮੀਂਹ ਹੋਣਾ ਜੀ, ਕਿੱਥੇ ਅਰਦਾਸ, ਤੁਸੀਂ ਤੇ ਸ਼ੱਕ ਲੈ ਕੇ ਆਏ ਜੀ, ਸ਼ੱਕ। ਤੇ ਬਿਲਕੁਲ ਅਰਦਾਸ ਉਦੋਂ ਸਰਵਣ ਸੁਣੀ ਜਾਂਦੀ ਹੈ ਜੇ ਸਾਡੇ ਅੰਦਰ ਦੁਬਿਧਾ ਨਾ ਹੋਵੇ, ਸਾਡੇ ਅੰਦਰ ਦੁਬਿਧਾ ਦੁਚਿੱਤਾਪਨ ਨਾ ਹੋਵੇ, ਡਬਲ ਮਾਈਂਡ ਨਾ ਹੋਈਏ, ਅਸੀਂ ਇੱਕ ਮਨ ਬਣਾਈਏ ਵੀ ਨਹੀਂ, ਪਰਮਾਤਮਾ ਜ਼ਰੂਰ ਸੁਣੇਗਾ। ਇਹ ਤੇ ਦਰ ਹੀ ਇਹੋ ਜਿਹਾ ਜੀ, ਆਪਾਂ ਬਚਨ ਪੜ੍ਹਦੇ ਹਾਂ ਨਾ ਜੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਇਹ ਤੇ ਇਹੋ ਜਿਹਾ ਦਰ ਹੈ ਜੀ, ਇੱਥੋਂ ਜੋ ਮੰਗਾਂਗੇ ਮਿਲ ਜਾਵੇਗਾ। ਜੇ ਅੰਦਾਜ਼ਾ ਲਾਈਏ ਨਾ ਆਪਾਂ ਜਿੰਨੇ ਬੈਠੇ ਆ ਜੀ, ਜਿਹੜਾ ਪੜ੍ਹਨ ਵਾਲਾ ਬੱਚਾ ਹੋਵੇਗਾ ਉਹ ਬੇਨਤੀ ਕਰੇਗਾ ਮੈਨੂੰ ਵਿਦਿਆ ਆ ਜਾਵੇ, ਮੇਰੇ ਐਗਜ਼ਾਮ ਚੱਲਦੇ ਪਏ ਨੇ, ਉਹਦੀ ਮੰਗ ਹੋਰ ਹੈ। ਕਿਸੇ ਨੂੰ ਕੋਈ ਦਾਤ ਚਾਹੀਦੀ ਹੈ ਧੀਆਂ ਪੁੱਤਰਾਂ ਦੀ, ਉਹ ਮੰਗ ਮੰਗਦਾ ਪਿਆ ਹੈ। ਕੋਈ ਚੱਲ ਰਿਹਾ ਪਰਮਾਤਮਾ ਗੁਰੂ ਪਿਤਾ ਮੈਂ ਆਪਣੇ ਆਪ ਜੀ ਦੇ ਚਰਨਾਂ ਨਾਲ ਜੁੜ ਜਾਵਾਂ ਜੀ, ਕਿਰਪਾ ਕਰਿਓ। ਕੋਈ ਮੰਗ ਰਿਹਾ ਮੈਨੂੰ ਗੁਰਸਿੱਖਾਂ ਦੀ ਸੰਗਤ ਮਿਲੇ, ਕੋਈ ਮੰਗ ਰਿਹਾ ਪਰਮਾਤਮਾ ਮੈਨੂੰ ਤੁਹਾਡੀ ਪ੍ਰਾਪਤੀ ਚਾਹੀਦੀ ਹੈ। ਵੇਖੋ ਮੰਗ ਸਾਰੇ ਮੰਗਦੇ ਪਏ ਨੇ, ਪਰ ਵੇਖੋ ਸਭ ਦੀ ਮੰਗ ਅਲੱਗ-ਅਲੱਗ ਹੈ, ਪਰ ਸਾਰਿਆਂ ਦੀ ਪਰਮਾਤਮਾ ਸੁਣਦਾ ਹੈ। ਤੇ ਸਾਰੇ ਜਣੇ ਰਲ ਕੇ ਫਿਰ ਕੀ ਕਹਿੰਦੇ ਨੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਵੇਖੋ ਜੀ ਅਸੀਂ ਜੋ ਜੋ ਮੰਗਿਆ ਨਾ ਮਿਲ ਗਿਆ ਜੀ। ਬਿਲਕੁਲ ਇੰਨਾ ਵਿਸ਼ਵਾਸ ਸ਼ਰਧਾ ਲੈ ਕੇ ਗੁਰੂ ਦੇ ਦਰ ਤੇ ਆਈਏ ਜੀ ਵੀ ਮੈਂ ਜਿਸ ਗੁਰੂ ਦੇ ਦਰ ਤੇ ਆਇਆ ਨਾ ਜੀ, ਉਹ ਮੇਰੀ ਜ਼ਰੂਰ ਸੁਣਦਾ ਹੈ, ਜ਼ਰੂਰ ਸੁਣੇਗਾ। ਤੇ ਬਿਲਕੁਲ ਦੂਸਰਿਆਂ ਦੇ ਦਰਾਂ ਤੇ ਤਦ ਅਰਦਾਸ ਕਰੀਏ ਜੇ ਐਸ ਘਰ ਦੇ ਵਿੱਚ ਨਾ ਹੋਵੇ।
ਊਹਾਂ ਤਉ ਜਾਈਏ ਜੋ ਇਹਾਂ ਨਾ ਹੋਏ। ਆਪਾਂ ਤਾਂ ਬਚਨ ਵੀ ਪੜ੍ਹਦੇ ਹਾਂ, ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ। ਇੱਥੇ ਤਾਂ ਬਾਕੀ ਸਾਰੇ ਆਸਰੇ ਪਰਨੇ ਛੱਡ ਕੇ ਇਸ ਦਰ ਤੇ ਆਉਂਦੇ ਨੇ। ਜਿਹੜੇ 11 ਭੱਟ ਸਾਹਿਬਾਨਾਂ ਦੀ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਬੜੇ ਤਗੜੇ ਵਿਦਵਾਨ ਸੀ, ਬ੍ਰਾਹਮਣ ਸੀ, ਪਰ ਵੇਖ ਲਓ, ਉਹ ਵੀ ਸਾਰੇ ਦੁਆਰੇ ਛੱਡ ਕੇ ਗੁਰੂ ਦੇ ਦਰ ਤੇ ਆ ਗਏ। ਐਵੇਂ ਥੋੜ੍ਹਾ ਉਹਨਾਂ ਨੇ ਕਹਿ ਦਿੱਤਾ ਸੀ, ਰਹਿਓ ਸੰਤ ਹੋਂ ਟੋਲ ਸਾਧ ਬਹੁਤੇਰੇ ਡਿਠੇ, ਸੰਨਿਆਸੀ ਤਪੱਸਈ ਮੁਖੋਂ ਏ ਪੰਡਤ ਮਿੱਠੇ, ਬਰਸ ਏਕ ਹੋਂ ਫਿਰਿਓ ਕਿਨੇ ਨ ਪਰਚੋ ਲਾਇਓ। ਕਹਿੰਦੇ ਇੱਕ ਸਾਲ ਹੋ ਗਿਆ ਭਟਕਦਿਆਂ ਨੂੰ, ਕਿਸੇ ਨੇ ਨਿਸ਼ਾ ਨਹੀਂ ਕਰਾਈ, ਪਰ ਗੁਰੂ ਦਰ ਤੇ ਆ ਕੇ ਸਾਰੀਆਂ ਅੰਦਰ ਦੀਆਂ ਭੁੱਖਾਂ ਮਿਟ ਗਈਆਂ ਜੀ, ਸਭ ਕੁਝ ਮਿਲ ਗਿਆ ਜੀ। ਹੁਣ ਕੁਝ ਮੰਗਣ ਦੀ ਕਹਿੰਦੇ ਲੋੜ ਹੀ ਨਹੀਂ ਰਹਿ ਗਈ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹੋਂ ਤੱਕੋ। ਕਹਿੰਦੇ ਦਾਤਾ, ਸੋਚਦੇ ਤੇ ਬੜਾ ਕੁਝ ਹੈ, ਅਸਾਂ ਆਹ ਮੰਗਾਂਗੇ, ਆਹ ਮੰਗਾਂਗੇ, ਪਰ ਗੁਰੂ ਪਿਤਾ ਹੁਣ ਪਤਾ ਚੱਲ ਗਿਆ ਸਾਰੀਆਂ ਚਿੰਤਾਵਾਂ ਹੀ ਤੁਹਾਨੂੰ ਨੇ। ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਹੁੰਦੇ ਬੱਚੇ ਨੂੰ ਚਿੰਤਾ ਲੈਣ ਦਿੰਦੇ ਜੀ? ਕਹਿੰਦੇ ਬੱਚੇ ਸਾਡੇ ਹੁੰਦੇ ਤੂੰ ਚਿੰਤਾ ਕਿਉਂ ਲੈਣਾ, ਅਸੀਂ ਬੈਠੇ ਨਾ ਜੀ। ਤੇ ਬਿਲਕੁਲ ਗੁਰੂ ਵੀ ਕਹਿੰਦੇ ਬੱਚਿਆ ਤੂੰ ਚਿੰਤਾ ਕਿਉਂ ਲੈਣਾ, ਮੈਂ ਬੈਠਾ ਨਾ। ਤੇ ਬਿਲਕੁਲ ਭੱਟ ਸਾਹਿਬਾਨਾਂ ਨੇ ਕਹਿਤਾ ਵੀ ਮੰਗਣਾ ਤੇ ਬੜਾ ਚਾਹੁੰਦੇ ਸਾਂ ਗੁਰੂ ਪਿਤਾ, ਪਰ ਤੁਹਾਡੇ ਦਰ ਦੀਆਂ ਵਡਿਆਈਆਂ ਸੁਣ ਸੁਣ ਕੇ ਇੰਨੀ ਸਮਝ ਪੈ ਗਈ, ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹੋਂ ਤੱਕੋ। ਮਾਲਕ ਜੀ ਹੁਣ ਤੇ ਚਾਹੁੰਦੇ ਆ ਤੁਹਾਡੀ ਸੰਗਤ ਮਿਲੇ ਜੀ, ਤੁਹਾਡੀ ਸੰਗਤ ਦੇ ਵਿੱਚ ਹੀ ਬੜੀਆਂ ਬਰਕਤਾਂ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ ਜੀ। ਪਰਿਵਾਰ ਨੇ ਜਿਸ ਮਨੋ ਭਾਵਨਾ ਸ਼ਰਧਾ ਦੇ ਨਾਲ ਗੁਰੂ ਪਾਤਸ਼ਾਹੀ ਦੇ ਸ਼ਹੀਦੀ ਪੁਰਬਾਂ ਦੇ ਸੰਬੰਧ ਵਿੱਚ ਇਹ ਓਟ ਆਸਰਾ ਲਿਆ ਹੈ, ਮਾਲਕ ਕਿਰਪਾ ਕਰਨ, ਸਰਬੱਤ ਪਰਿਵਾਰ ਦੇ ਸਿਰ ਤੇ ਮਿਹਰ ਭਰੇ ਬਖਸ਼ਿਸ਼ ਭਰੇ ਹੱਥ ਰੱਖਣ ਜੀ। ਸਰਬੱਤ ਪਰਿਵਾਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ, ਬੱਚਿਆਂ ਨੂੰ ਮਾਤਾ ਪਿਤਾ ਦੇ ਆਗਿਆਕਾਰੀ ਬਣਾਵਣ, ਸਭ ਨੂੰ, ਸੰਗਤਾਂ ਨੂੰ, ਪਰਿਵਾਰ ਨੂੰ ਧਨ ਦੀ ਅਰੋਗਤਾ ਦੀਆਂ ਦਾਤਾਂ ਬਖਸ਼ਿਸ਼ ਕਰਨ, ਸਾਰਿਆਂ ਦੇ ਪਰਿਵਾਰਾਂ ਤੇ ਮਾਲਕ ਮਿਹਰ ਭਰੇ ਬਖਸ਼ਿਸ਼ ਭਰੇ ਹੱਥ ਰੱਖਣ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ